ਸ਼ੰਭੂ ਬਾਰਡਰ ਦੇ ਉੱਪਰ ਮੌਜੂਦ ਆ ਤੇ pro punjab tv ਤੁਹਾਨੂੰ ਕੱਲੀ ਕੱਲੀ ਅਪਡੇਟ ਜਿਹੜਾ ਦਿਖਾ ਰਿਹਾ ਕਿਸਾਨੀ ਅੰਦੋਲਨ ਦੀ। ਤੇ ਹੁਣੇ ਹੁਣੇ ਜਿਹੜਾ ਵੱਡੀ ਅਪਡੇਟ ਸਾਹਮਣੇ ਆਈ ਹੈ, ਜੀ ਹਾਂ, ਦੱਸ ਦਈਏ ਕਿ ਕਿਸਾਨ ਆਗੂਆਂ ਦੇ ਵੱਲੋਂ ਜਿਹੜਾ ਸਪੀਚ ਦਿੱਤੀ ਗਈ ਹੈ, ਬੋਲਿਆ ਗਿਆ ਕਿ ਕੇਂਦਰ ਦੇ ਵੱਲੋਂ ਜਿਹੜਾ ਮੀਟਿੰਗ ਦੇ ਲਈ ਸੱਦੇ ਆ ਰਹੇ ਆ, ਤਾਂ ਨਾਲ ਹੀ ਟਾਈਮ ਵੀ ਕਿਹਾ ਕਿ 2 ਜਾਂ 4 ਵਜੇ ਦੇ ਵਿੱਚ ਵਿੱਚ ਜੇ ਮੀਟਿੰਗ ਕਰਨੀ ਹੈ ਤਾਂ ਕਰੋ। ਤਾਂ ਦੱਸ ਦਈਏ ਕਿ ਹੁਣੇ ਹੁਣੇ ਇੱਕ ਬਹੁਤ ਵੱਡੀ ਅਪਡੇਟ ਸਾਹਮਣੇ ਆਈ ਹੈ ਸ਼ੰਭੂ ਮੋਰਚੇ ਦੇ ਉੱਪਰ। ਜੀ ਹਾਂ, ਦੱਸ ਦਈਏ ਕਿ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਤੇ ਨਾਲ ਜਿਹੜਾ ਜਗਜੀਤ ਸਿੰਘ ਡੱਲੇਵਾਲ ਵੀ ਮੌਕੇ ਤੇ ਮੌਜੂਦ ਨੇ। ਦੇਖ ਸਕਦੇ ਹੋ, ਉਹਨਾਂ ਵੱਲੋਂ ਕਿਹਾ ਗਿਆ ਕਿ ਕੇਂਦਰ ਦੀਆਂ ਟੀਮਾਂ ਜਿਹੜੀਆਂ ਨੇ ਉਹ ਲਗਾਤਾਰ ਕੋਸ਼ਿਸ਼ ਕਰ ਰਹੀਆਂ ਕਿ ਮੀਟਿੰਗ ਹੋਵੇ ਤੇ ਨਾਲ ਜਿਹੜਾ ਗੱਲਬਾਤ ਦੇ ਲਈ ਕਿਹਾ ਗਿਆ, ਅਜੇ ਸੱਦੇ ਜਿਹੜੇ ਆਉਣੇ ਸ਼ੁਰੂ ਹੋ ਗਏ ਨੇ। ਤਾਂ ਦੇਖ ਸਕਦੇ ਹੋ, ਸਿੱਧੀਆਂ ਤਸਵੀਰਾਂ ਸ਼ੰਭੂ ਬਾਰਡਰ ਤੋਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇੱਥੇ ਜਿਹੜਾ ਗੱਲਬਾਤ ਵੀ ਜਿਹੜਾ ਨਾਲ ਨਾਲ ਜ਼ਰੂਰ ਕਰਦੇ ਰਹਾਂਗੇ, ਪਰ ਹੁਣੇ ਹੁਣੇ ਜਿਹੜੀ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਕੇਂਦਰ ਜਿਹੜਾ ਮੰਗਾਂ ਮੰਨਣ ਦੇ ਲਈ ਜਿਹੜਾ ਗੱਲਬਾਤ ਕਰਨ ਦੇ ਲਈ ਕੋਸ਼ਿਸ਼ ਕਰ ਰਹੀ ਹੈ ਤੇ ਨਾਲ ਹੀ ਸਮਾਂ ਮੰਗਿਆ ਜਾ ਰਿਹਾ। ਤਾਂ ਦੱਸ ਦਈਏ ਕਿ 2 ਜਾਂ 4 ਵਜੇ ਦਾ ਜਿਹੜਾ ਅਜਿਹਾ ਸਮਾਂ ਸਰਵਣ ਸਿੰਘ ਪੰਧੇਰ ਹੋਣਾ ਦੇ ਵੱਲੋਂ ਕਿਹਾ ਗਿਆ ਕਿ ਜਿਹੜਾ ਹੋ ਸਕਦਾ ਜੀ ਗੱਲਬਾਤ ਕਰਨੀ ਆ, ਪਰ ਕਿਉਂਕਿ ਹੁਣੇ ਹੁਣੇ ਜਿਹੜਾ ਇਹ ਸਟੇਜ ਦੇ ਉੱਪਰੋਂ, ਜੀ ਹਾਂ, ਦੱਸ ਦਈਏ ਕਿ ਕਿਸਾਨ ਆਗੂਆਂ ਨੇ ਸਟੇਜ ਦੇ ਉੱਪਰੋਂ ਦੱਸਿਆ ਕਿ ਕੇਂਦਰ ਲਗਾਤਾਰ ਇਸ ਦੇ ਉੱਪਰ ਨਿਗਾਹ ਬਣਾਈ ਹੋਈ ਹੈ ਕੇਂਦਰ ਨੇ, ਤੇ ਨਾਲ ਜਿਹੜਾ ਕਹਿ ਰਿਹਾ ਕਿ ਮੀਟਿੰਗ ਜਿਹੜੀ ਹੈ ਉਹ ਹੋਵੇ। ਤਾਂ ਮੀਟਿੰਗ ਦੇ ਲਈ ਚਰਚਾਵਾਂ ਜਿਹੜੀਆਂ ਚੱਲਣੀਆਂ ਸ਼ੁਰੂ ਹੋ ਗਈਆਂ ਨੇ। ਤਾਂ ਦੇਖਣਾ ਹੋਊਗਾ ਕਿ ਕਦੋਂ ਮੀਟਿੰਗ ਹੁੰਦੀ ਹੈ ਜਾਂ ਫਿਰ ਨਹੀਂ ਹੁੰਦੀ। ਤਾਂ ਦੱਸ ਦਈਏ ਕਿ pro punjab tv ਤੁਸੀਂ ਦੇਖ ਰਹੇ ਹੋ ਤੇ ਕੱਲੀ ਕੱਲੀ ਅਪਡੇਟ ਜਿਹੜਾ ਤੁਹਾਨੂੰ ਸ਼ੰਭੂ ਮੋਰਚੇ ਤੋਂ ਦਿਖਾ ਰਿਹਾ, ਸ਼ੰਭੂ ਬਾਰਡਰ ਤੋਂ। ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਇਕੱਠੇ ਹੋਏ ਨੇ। 11 ਵਜੇ ਦੀ ਕਾਲ ਸੀ ਅੱਜ ਤੇ 11 ਵਜੇ ਦੀ ਕਾਲ ਤੋਂ ਪਹਿਲਾਂ ਦੇਖ ਸਕਦੇ ਹੋ ਤੁਸੀਂ ਕਿਸਾਨ ਆਗੂ ਬੋਲਦੇ ਹੋਏ ਨਜ਼ਰ ਆ ਰਹੇ ਆ। ਤਾਂ ਸਾਹਮਣੇ ਮੈਂ ਕਹੂੰਗਾ ਕਿ ਦਿਖਾਇਆ ਜਾਣ, ਦੇਖ ਸਕਦੇ ਹੋ ਸਾਹਮਣੇ ਕਿਸਾਨ ਆਗੂ ਜਿਹੜਾ ਬੋਲ ਰਹੇ ਨੇ, ਸੁਝਾਅ ਦੇ ਰਹੇ ਨੇ। ਉਹ ਕਹਿ ਰਹੇ ਨੇ ਕਿ ਜਿਹੜਾ ਹਜੇ ਇੱਥੇ ਹੀ ਰੁਕਿਆ ਜਾਵੇ ਕਿਉਂਕਿ ਫੋਨ ਆ ਰਹੇ ਨੇ। ਉਹ ਕਹਿ ਰਹੇ ਨੇ ਕਿ ਸਾਡੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੇਂਦਰ ਦੇ ਵੱਲੋਂ ਤੇ ਗੱਲਬਾਤ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਦੇਖਣਾ ਹੋਊਗਾ ਕਿ ਕਦੋਂ ਗੱਲਬਾਤ ਹੁੰਦੀ ਹੈ, ਪਰ ਇੱਥੇ ਜਿਹੜਾ ਮੌਕੇ ਤੇ ਮੌਜੂਦ ਨੇ, ਗੱਲਬਾਤ ਵੀ ਜਿਹੜਾ ਜ਼ਰੂਰ ਕਰਦੇ ਰਹਾਂਗੇ। ਦੇਖ ਸਕਦੇ ਹੋ ਸ਼ੰਭੂ ਮੋਰਚੇ ਦੇ ਉੱਪਰ ਜਿਹੜਾ ਇਸ ਵਕਤ ਅਸੀਂ ਖੜੇ ਹਾਂ ਸ਼ੰਭੂ ਬਾਰਡਰ ਦੇ ਉੱਪਰ ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਪੂਰੇ ਜੋਸ਼ ਦੇ ਵਿੱਚ ਨੇ। ਤਾਂ ਬਾਈ ਜੀ, ਕਿਵੇਂ ਦੇਖਦੇ ਹੋ, ਜਿਵੇਂ ਹੁਣੀ ਕਿਸਾਨ ਆਗੂਆਂ ਦੇ ਵੱਲੋਂ ਕਿਹਾ ਗਿਆ ਹੈ ਕਿ ਕੇਂਦਰ ਦੇ ਵੱਲੋਂ ਫੋਨ ਆ ਰਹੇ ਨੇ ਕਿ ਸਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ?
ਜੇ ਗੱਲਬਾਤ ਕਰ ਲੇਗਾ ਮੋਦੀ ਸਾਹਿਬ ਤੇ ਵਧੀਆ ਰਹੇਗਾ, ਨਹੀਂ ਤਾਂ ਦਿੱਲੀ ਤੇ ਜਾਵਾਂਗੇ ਜੀ।
ਹੂੰ ਹੂੰ
ਦਿੱਲੀ ਜਾਣ ਵਾਸਤੇ ਘਰੋਂ ਆਏ ਆ, ਜਾਵਾਂਗੇ।
ਹੂੰ
ਗਰੰਟੀ ਕਾਨੂੰਨ ਐਮਐਸਪੀ ਦਾ, ਜੋ ਸਾਡੀਆਂ ਮੰਗਾਂ ਨੇ ਜਿੰਨੀਆਂ ਵੀ ਹੈਗੀਆਂ ਸਾਰੀਆਂ ਪੂਰੀਆਂ ਕਰਕੇ ਜਾਵਾਂਗੇ ਜੀ।
ਹੂੰ ਹੂੰ ਹੂੰ
ਇਦਾਂ ਅਸੀਂ ਸੁੱਕੇ ਜਾਣ ਵਾਲੇ ਹੈ ਨਹੀਂਗੇ।
ਹੂੰ
ਮੰਨ ਜੇਗਾ ਤਾਂ ਠੀਕ ਆ, ਮੰਨਣਾ ਪੈਣਾ ਨੂੰ, ਅੱਜ ਮੰਨ ਜੇ ਕੱਲ ਮੰਨ ਜੇ, ਮੰਨੇਗਾ ਤਾਂ ਵਧੀਆ ਰਹੇਗਾ।
ਹੂੰ ਹੂੰ ਹਾਲਾਂਕਿ 11 ਵਜੇ ਦੀ ਕਾਲ ਸੀ, 11 ਵਜੇ ਜਾਣਾ ਸੀ, ਪਰ ਜਿਵੇਂ 11 ਵੱਜਦੇ ਆ ਤਾਂ ਉਧਰਲੇ ਪਾਸਿਓਂ ਅਥਰੂ ਗੈਸ ਦੇ ਗੋਲੇ ਲਗਾਤਾਰ ਸ਼ੁਰੂ ਹੋ ਜਾਂਦੇ ਨੇ। ਹਾਲਾਂਕਿ ਕਿਸਾਨ ਆਗੂਆਂ ਨੇ ਫੇਰ ਕਿਹਾ ਕਿ ਹਜੇ ਰੁਕ ਜਾਓ ਕਿਉਂਕਿ ਪਿੱਛੋਂ ਕੋਈ ਜਿਹੜਾ ਗੱਲਬਾਤ ਕਰਨ ਦੇ ਲਈ ਕੋਸ਼ਿਸ਼ ਹੋ ਰਹੀ ਹੈ ਕਿ 2 ਜਾਂ 4 ਵਜੇ ਦੇ ਵਿੱਚ ਵਿੱਚ ਕੋਈ ਸਮਾਂ ਜਿਹੜਾ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਰੱਖਿਆ ਜਾਵੇ।
ਅਸੀਂ ਵੀ ਚਾਹੁੰਦੇ ਆ ਵੀ ਗੱਲਬਾਤ ਨਾਲ ਜਿਹੜਾ ਇਹ ਨਿਪਟਾਰਾ ਹੋ ਜੇ। ਜੇ ਗੱਲਬਾਤ ਨਹੀਂ ਕਰਦੇ ਤਾਂ ਜਾਂ ਏਦਾਂ ਗੋਲੇ ਮਾਰ ਕੇ ਸਾਨੂੰ ਡਰਾਉਣਾ ਚਾਹੁੰਦੇ ਆ, ਡਰਨ ਵਾਲੇ ਹੈ ਨਹੀਂਗੇ।
ਹੂੰ ਹੂੰ ਹੂੰ
ਇਹ ਪੰਜਾਬ ਆ, ਇੰਨੇ ਛੋਟੇ ਮੋਟੇ ਬੰਬਾਬਾਰੀ ਤੋਂ ਆਪਾਂ ਡਰਨ ਵਾਲੇ ਹੈ ਨਹੀਂਗੇ।
ਹੂੰ
ਆਹੀ ਜੋ ਆ ਅੱਗੇ ਵਧਾਂਗੇ। ਜੇ ਸਾਨੂੰ ਕਾਲ ਮਿਲ ਗਈ, ਸਾਡੇ ਕਿਸਾਨ ਮੋਹਤਬਰ ਜਿੱਦਾਂ ਵੀ ਕਹਿਣਗੇ, ਜਦੋਂ ਸਾਨੂੰ ਇਸ਼ਾਰਾ ਕਰਨਗੇ, ਆਹੀ ਛਾਲਾਂ ਮਾਰਦੇ ਅੱਗੇ ਨੂੰ ਜਾਵਾਂਗੇ ਜੀ।
ਹੂੰ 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 ਤੇ ਦੂਜੇ ਪਾਸੇ ਇੱਕ ਹੋਰ ਗੱਲ ਜਿਹੜੀ ਹੈ ਕਹੀ ਜਾ ਰਹੀ ਹੈ ਕਿ ਸ਼ਰਾਰਤੀ ਅਨਸਰ ਕਹਿੰਦੇ ਮੋਰਚੇ ਵਿੱਚ ਜਿਹੜੇ ਨੇ ਭੇਜੇ ਗਏ ਨੇ, ਕਿਸਾਨ ਆਗੂਆਂ ਦਾ ਇਹ ਕਹਿਣਾ ਹੈਗਾ ਸਟੇਜ ਦੇ ਉੱਪਰੋਂ ਕਿ ਭਾਈ ਆਪਣੇ ਆਸੇ-ਪਾਸੇ ਧਿਆਨ ਰੱਖੋ ਕਿ ਤੁਹਾਡੇ ਨਾਲ ਕੌਣ ਤੁਰਿਆ ਫਿਰਦਾ।
ਹਾਂਜੀ, ਬਿਲਕੁਲ ਇਹ ਸਹੀ ਗੱਲ ਆ ਉਹਨਾਂ ਦੀ ਵੀ ਆਪਣੇ ਜਿਹੜੇ ਜਾਣੂ ਪਛਾਣੂ ਨੂੰ ਉਹਨਾਂ ਦਾ ਤਾਂ ਪਤਾ ਵਾ ਤੇ ਜਿਹੜੇ ਨਹੀਂ ਆ ਉਹਨਾਂ ਵੱਲ ਖਿਆਲ ਰੱਖੋ ਕਿ ਕੀ ਗੱਲਬਾਤ ਤੁਹਾਡੇ ਕੋਲ ਸੁਣਦੇ ਨੇ। ਬਾਕੀ ਜੋ ਇਸ ਮੁੱਦੇ ਤੇ ਅਸੀਂ ਆਏ ਆ, ਆਪਣੀ ਹੱਕਾਂ ਲੈਣ ਵਾਸਤੇ, ਆਪਣੇ ਹੱਕ ਲੈਣ ਵਾਸਤੇ ਆਏ ਆ ਤੇ ਮੋਦੀ ਸਾਹਿਬ ਨੂੰ ਦੇ ਦੇਣੇ ਚਾਹੀਦੇ ਨੇ।
ਨਾਲ ਨਾਲ ਮਿੱਤਰੋ। ਹੂੰ
ਸਾਡੀਆਂ ਜੋ ਫਸਲਾਂ ਦਾ ਖਰੀਦ ਮੁੱਲ ਆ ਬਿਲਕੁਲ ਸਹੀ ਹੋਣਾ ਚਾਹੀਦਾ ਤੇ ਨਹੀਂ ਜਿੱਦ ਕਰਨੀ ਚਾਹੀਦੀ।
ਹੂੰ
ਜੇ ਜਿੱਦ ਕਰਦਾ ਤੇ ਫਿਰ ਭਾਈ ਸਾਹਮਣਾ ਤੇ ਕਰਾਂਗੇ ਜ਼ਰੂਰ, ਡਟ ਕੇ ਕਰਾਂਗੇ। ਡਟ ਸਾਹਮਣਾ ਕਰਨ ਵਾਸਤੇ ਆਏ ਆ,
ਹੂੰ ਹੂੰ
ਇਸ ਕਰਕੇ ਉਹਨਾਂ ਨੂੰ ਵੀ ਮੰਨ ਜਾਣਾ ਚਾਹੀਦਾ।
ਹੂੰ ਪਰ ਦੇਖਿਆ ਜਾਵੇ ਤਾਂ ਖਾਸ ਤੌਰ ਤੇ ਇਹ ਗੱਲ ਕਹੀ ਗਈ ਸੀ ਕਿ ਜਿਹੜਾ ਜੇ ਅੱਗੇ ਵਧੋਗੇ ਤਾਂ ਉਸ ਤੋਂ ਬਾਅਦ ਜਿਹੜਾ, ਕਿਉਂਕਿ ਡੀਜੀਪੀ, ਹਾਈ ਕੋਰਟ, ਜਿਹੜਾ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਨਜ਼ਰ ਅੱਜ ਦੇ ਦਿਨ ਦੇ ਉੱਪਰ, ਤੇ 11 ਵਜੇ ਜਿਵੇਂ ਵੱਜੇ ਤਾਂ ਲੋਕਾਂ ਦੇ ਵੱਲੋਂ ਅਸਲ ਦੇ ਵਿੱਚ ਕਿਸਾਨਾਂ ਨੇ ਤਾਂ ਇਹ ਕਿਹਾ ਕਿ ਚਲੋ ਚੱਲਦੇ ਹਾਂ, ਸ਼ਾਂਤਮਈ ਤਰੀਕੇ ਨਾਲ ਜਾਵਾਂਗੇ, ਪਰ ਐਨ ਜਿਵੇਂ ਬੈਰੀਕੇਡਾਂ ਕੋਲ ਪਹੁੰਚੇ ਸਾਰੇ ਤਾਂ ਨਾਲ ਦੀ ਨਾਲ ਜਿਹੜਾ ਗੋਲਿਆਂ ਦੀ ਬਰਸਾਤ ਹੋ ਜਾਂਦੀ ਤੇ ਫਿਰ ਪਿੱਛੇ ਹਟਣ ਦੇ ਲਈ ਕਿਹਾ ਜਾਂਦਾ। ਹੁਣ ਫਿਰ ਇੱਥੇ ਹੀ ਹਰਿਆ ਜਾਊਗਾ।
ਦੇਖੋ ਜੀ, ਪਿੱਛੇ ਨਹੀਂ ਹਟਾਂਗੇ।
ਹੂੰ
ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਅਸੀਂ ਗੁਰੂ ਦੇ ਸਿੱਖ ਆਂ, ਅਸੀਂ ਗਾਂਹ ਹੀ ਜਾਵਾਂਗੇ, ਪਿੱਛੇ ਨਹੀਂ ਮੁੜ ਕੇ ਆਵਾਂਗੇ।
ਹੂੰ ਹੂੰ
ਆਪਣੇ ਹੱਕ ਲੈਣ ਵਾਸਤੇ ਆਏ ਆ, ਉਹ ਹੱਕ ਨੂੰ ਦੇ ਦੇਣੇ, ਅਸੀਂ ਵਾਪਸ ਚੱਲ ਜਾਂਦੇ ਹਾਂ। ਅਸੀਂ ਜੇ ਥੋੜਾ ਵੀ ਅਸੀਂ ਦਿੱਲੀ ਜਾਣਾ, ਸਾਡੀਆਂ ਮੰਗਾਂ ਪੂਰੀਆਂ ਕਰ ਲਏ, ਆਪਾਂ ਵਾਪਸ ਚੱਲ ਜਾਂਦੇ ਹਾਂ।
ਤਾਂ ਬਿਲਕੁਲ ਕਿਸਾਨ ਆਗੂ ਜਿਹੜੇ ਆ ਲਗਾਤਾਰ ਕਹਿ ਰਹੇ ਆ ਕਿ ਮੋਰਚੇ ਦੇ ਵਿੱਚ ਆਸੇ-ਪਾਸੇ ਧਿਆਨ ਜ਼ਰੂਰ ਰੱਖਿਆ ਜਾਵੇ ਕਿ ਕੋਈ ਸ਼ਰਾਰਤੀ ਅਨਸਰ ਤਾਂ ਨਹੀਂ ਫਿਰਦਾ ਜਾਂ ਫਿਰ ਤੁਹਾਡੇ ਨਾਲ ਜਿਹੜਾ ਫਿਰਦਾ ਉਹ ਕੌਣ ਹੈ। ਤਾਂ ਦੱਸ ਦਈਏ ਕਿ ਲਗਾਤਾਰ ਸ਼ੰਭੂ ਮੋਰਚੇ ਤੋਂ ਕਵਰੇਜ ਤੁਹਾਨੂੰ ਲੈ ਕੇ ਆਵਾਂਗੇ ਤੇ ਨਾਲ ਜਿਹੜਾ ਕੱਲੀ ਕੱਲੀ ਅਪਡੇਟ ਜਿਹੜਾ ਉਹ ਵੀ ਦੱਸਾਂਗੇ। ਦੇਖ ਸਕਦੇ ਹੋ ਉਹਨਾਂ ਵੱਲੋਂ ਕਿਹਾ ਗਿਆ ਕਿ ਕੇਂਦਰ ਦੀਆਂ ਟੀਮਾਂ ਜਿਹੜੀਆਂ ਨੇ ਉਹ ਲਗਾਤਾਰ ਕੋਸ਼ਿਸ਼ ਕਰ ਰਹੀਆਂ ਕਿ ਮੀਟਿੰਗ ਹੋਵੇ ਤੇ ਨਾਲ ਜਿਹੜਾ ਗੱਲਬਾਤ ਦੇ ਲਈ ਕਿਹਾ ਗਿਆ ਅਜੇ ਸੱਦੇ ਜਿਹੜੇ ਆਉਣੇ ਸ਼ੁਰੂ ਹੋ ਗਏ ਨੇ। ਤਾਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਸ਼ੰਭੂ ਬਾਰਡਰ ਤੋਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇੱਥੇ ਜਿਹੜਾ ਗੱਲਬਾਤ ਵੀ ਜਿਹੜਾ ਨਾਲ ਨਾਲ ਜ਼ਰੂਰ ਕਰਦੇ ਰਹਾਂਗੇ, ਪਰ ਹੁਣੇ ਹੁਣੇ ਜਿਹੜੀ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਕੇਂਦਰ ਜਿਹੜਾ ਮੰਗਾਂ ਮੰਨਣ ਦੇ ਲਈ ਜਿਹੜਾ ਗੱਲਬਾਤ ਕਰਨ ਦੇ ਲਈ ਕੋਸ਼ਿਸ਼ ਕਰ ਰਹੀ ਹੈ ਤੇ ਨਾਲ ਹੀ ਸਮਾਂ ਮੰਗਿਆ ਜਾ ਰਿਹਾ ਹੈ। ਤਾਂ ਦੱਸ ਦਈਏ ਕਿ 2 ਜਾਂ 4 ਵਜੇ ਦਾ ਜਿਹੜਾ ਅਜਿਹਾ ਸਮਾਂ ਸਰਵਣ ਸਿੰਘ ਪੰਧੇਰ ਹੋਣਾ ਦੇ ਵੱਲੋਂ ਕਿਹਾ ਗਿਆ ਕਿ ਜਿਹੜਾ ਹੋ ਸਕਦਾ ਜੀ ਗੱਲਬਾਤ ਕਰਨੀ ਆ, ਪਰ ਕਿਉਂਕਿ ਹੁਣੇ ਹੁਣੇ ਜਿਹੜਾ ਇਹ ਸਟੇਜ ਦੇ ਉੱਪਰੋਂ, ਜੀ ਹਾਂ ਦੱਸ ਦਈਏ ਕਿ ਕਿਸਾਨ ਆਗੂਆਂ ਨੇ ਸਟੇਜ ਦੇ ਉੱਪਰੋਂ ਦੱਸਿਆ ਕਿ ਕੇਂਦਰ ਲਗਾਤਾਰ ਇਸ ਦੇ ਉੱਪਰ ਨਿਗਾਹ ਬਣਾਈ ਹੋਈ ਹੈ ਕੇਂਦਰ ਨੇ, ਤੇ ਨਾਲ ਜਿਹੜਾ ਕਹਿ ਰਹੇ ਹੈ ਕਿ ਮੀਟਿੰਗ ਜਿਹੜੀ ਹੈ ਉਹ ਹੋਵੇ। ਤਾਂ ਮੀਟਿੰਗ ਦੇ ਲਈ ਚਰਚਾਵਾਂ ਜਿਹੜੀਆਂ ਚੱਲਣੀਆਂ ਸ਼ੁਰੂ ਹੋ ਗਈਆਂ ਨੇ, ਤਾਂ ਦੇਖਣਾ ਹੋਊਗਾ ਕਿ ਕਦੋਂ ਮੀਟਿੰਗ ਹੁੰਦੀ ਹੈ ਜਾਂ ਫਿਰ ਨਹੀਂ ਹੁੰਦੀ। ਤਾਂ ਦੱਸ ਦਈਏ ਕਿ Pro Punjab TV ਤੁਸੀਂ ਦੇਖ ਰਹੇ ਹੋ ਤੇ ਕੱਲੀ ਕੱਲੀ ਅਪਡੇਟ ਜਿਹੜਾ ਤੁਹਾਨੂੰ ਸ਼ੰਭੂ ਮੋਰਚੇ ਤੋਂ ਦਿਖਾ ਰਿਹਾ, ਸ਼ੰਭੂ ਬਾਰਡਰ ਤੋਂ। ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਇਕੱਠੇ ਹੋਏ ਨੇ। 11 ਵਜੇ ਦੀ ਕਾਲ ਸੀ ਅੱਜ ਤੇ 11 ਵਜੇ ਦੀ ਕਾਲ ਤੋਂ ਪਹਿਲਾਂ ਦੇਖ ਸਕਦੇ ਹੋ ਤੁਸੀਂ ਕਿਸਾਨ ਆਗੂ ਬੋਲਦੇ ਹੋਏ ਨਜ਼ਰ ਆ ਰਹੇ ਆ। ਤਾਂ ਸਾਹਮਣੇ ਮੈਂ ਕਹੂੰਗਾ ਕਿ ਦਿਖਾਇਆ ਜਾਣ, ਦੇਖ ਸਕਦੇ ਹੋ ਸਾਹਮਣੇ ਕਿਸਾਨ ਆਗੂ ਜਿਹੜਾ ਬੋਲ ਰਹੇ ਨੇ, ਸੁਝਾਅ ਦੇ ਰਹੇ ਨੇ। ਉਹ ਕਹਿ ਰਹੇ ਨੇ ਕਿ ਜਿਹੜਾ ਹਜੇ ਇੱਥੇ ਹੀ ਰੁਕਿਆ ਜਾਵੇ ਕਿਉਂਕਿ ਫੋਨ ਆ ਰਹੇ ਨੇ। ਉਹ ਕਹਿ ਰਹੇ ਨੇ ਕਿ ਸਾਡੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੇਂਦਰ ਦੇ ਵੱਲੋਂ ਤੇ ਗੱਲਬਾਤ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਦੇਖਣਾ ਹੋਊਗਾ ਕਿ ਕਦੋਂ ਗੱਲਬਾਤ ਹੁੰਦੀ ਹੈ, ਪਰ ਇੱਥੇ ਜਿਹੜਾ ਮੌਕੇ ਤੇ ਮੌਜੂਦ ਨੇ, ਗੱਲਬਾਤ ਵੀ ਜਿਹੜਾ ਜ਼ਰੂਰ ਕਰਦੇ ਰਹਾਂਗੇ। ਦੇਖ ਸਕਦੇ ਹੋ ਸ਼ੰਭੂ ਮੋਰਚੇ ਦੇ ਉੱਪਰ ਜਿਹੜਾ ਇਸ ਵਕਤ ਅਸੀਂ ਖੜੇ ਹਾਂ ਸ਼ੰਭੂ ਬਾਰਡਰ ਦੇ ਉੱਪਰ ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਪੂਰੇ ਜੋਸ਼ ਦੇ ਵਿੱਚ ਨੇ। ਤਾਂ ਬਾਈ ਜੀ, ਕਿਵੇਂ ਦੇਖਦੇ ਹੋ, ਜਿਵੇਂ ਹੁਣੀ ਕਿਸਾਨ ਆਗੂਆਂ ਦੇ ਵੱਲੋਂ ਕਿਹਾ ਗਿਆ ਹੈ ਕਿ ਕੇਂਦਰ ਦੇ ਵੱਲੋਂ ਫੋਨ ਆ ਰਹੇ ਨੇ ਕਿ ਸਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ?
ਜੇ ਗੱਲਬਾਤ ਕਰ ਲੇਗਾ ਮੋਦੀ ਸਾਹਿਬ ਤੇ ਵਧੀਆ ਰਹੇਗਾ, ਨਹੀਂ ਤਾਂ ਦਿੱਲੀ ਤੇ ਜਾਵਾਂਗੇ ਜੀ।
ਹੂੰ ਹੂੰ
ਦਿੱਲੀ ਜਾਣ ਵਾਸਤੇ ਘਰੋਂ ਆਏ ਆ, ਜਾਵਾਂਗੇ।
ਹੂੰ
ਗਰੰਟੀ ਕਾਨੂੰਨ ਐਮਐਸਪੀ ਦਾ, ਜੋ ਸਾਡੀਆਂ ਮੰਗਾਂ ਨੇ ਜਿੰਨੀਆਂ ਵੀ ਹੈਗੀਆਂ ਸਾਰੀਆਂ ਪੂਰੀਆਂ ਕਰਕੇ ਜਾਵਾਂਗੇ ਜੀ।
ਹੂੰ ਹੂੰ ਹੂੰ
ਇਦਾਂ ਅਸੀਂ ਸੁੱਕੇ ਜਾਣ ਵਾਲੇ ਹੈ ਨਹੀਂਗੇ।
ਹੂੰ
ਮੰਨ ਜੇਗਾ ਤਾਂ ਠੀਕ ਆ, ਮੰਨਣਾ ਪੈਣਾ ਨੂੰ, ਅੱਜ ਮੰਨ ਜੇ ਕੱਲ ਮੰਨ ਜੇ, ਮੰਨੇਗਾ ਤਾਂ ਵਧੀਆ ਰਹੇਗਾ।
ਹੂੰ ਹੂੰ। ਹਾਲਾਂਕਿ 11 ਵਜੇ ਦੀ ਕਾਲ ਸੀ, 11 ਵਜੇ ਜਾਣਾ ਸੀ, ਪਰ ਜਿਵੇਂ 11 ਵੱਜਦੇ ਆ ਤਾਂ ਉਧਰਲੇ ਪਾਸਿਓਂ ਅਥਰੂ ਗੈਸ ਦੇ ਗੋਲੇ ਲਗਾਤਾਰ ਸ਼ੁਰੂ ਹੋ ਜਾਂਦੇ ਨੇ। ਹਾਲਾਂਕਿ ਕਿਸਾਨ ਆਗੂਆਂ ਨੇ ਫੇਰ ਕਿਹਾ ਕਿ ਹਜੇ ਰੁਕ ਜਾਓ ਕਿਉਂਕਿ ਪਿੱਛੋਂ ਕੋਈ ਜਿਹੜਾ ਗੱਲਬਾਤ ਕਰਨ ਦੇ ਲਈ ਕੋਸ਼ਿਸ਼ ਹੋ ਰਹੀ ਹੈ ਕਿ 2 ਜਾਂ 4 ਵਜੇ ਦੇ ਵਿੱਚ ਵਿੱਚ ਕੋਈ ਸਮਾਂ ਜਿਹੜਾ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਰੱਖਿਆ ਜਾਵੇ।
ਅਸੀਂ ਵੀ ਚਾਹੁੰਦੇ ਆ ਵੀ ਗੱਲਬਾਤ ਨਾਲ ਜਿਹੜਾ ਇਹ ਨਿਪਟਾਰਾ ਹੋ ਜੇ। ਜੇ ਗੱਲਬਾਤ ਨਹੀਂ ਕਰਦੇ ਤਾਂ ਜਾਂ ਏਦਾਂ ਗੋਲੇ ਮਾਰ ਕੇ ਸਾਨੂੰ ਡਰਾਉਣਾ ਚਾਹੁੰਦੇ ਆ, ਡਰਨ ਵਾਲੇ ਹੈ ਨਹੀਂਗੇ।
ਹੂੰ ਹੂੰ ਹੂੰ
ਇਹ ਪੰਜਾਬ ਆ, ਇੰਨੇ ਛੋਟੇ ਮੋਟੇ ਬੰਬਬਾਰੀ ਤੋਂ ਆਪਾਂ ਡਰਨ ਵਾਲੇ ਹੈ ਨਹੀਂਗੇ।
ਹੂੰ
ਆਹੀ ਜੋ ਆ ਅੱਗੇ ਵਧਾਂਗੇ। ਜੇ ਸਾਨੂੰ ਕਾਲ ਮਿਲ ਗਈ, ਸਾਡੇ ਕਿਸਾਨ ਮੋਤਬਰ ਜਿੱਦਾਂ ਵੀ ਕਹਿਣਗੇ, ਜਦੋਂ ਸਾਨੂੰ ਇਸ਼ਾਰਾ ਕਰਨਗੇ, ਆਹੀ ਛਾਲਾਂ ਮਾਰਦੇ ਅੱਗੇ ਨੂੰ ਜਾਵਾਂਗੇ ਜੀ।
ਹੂੰ ਹੂੰ ਹੂੰ। ਤੇ ਦੂਜੇ ਪਾਸੇ ਇੱਕ ਹੋਰ ਗੱਲ ਜਿਹੜੀ ਹੈ ਕਹੀ ਜਾ ਰਹੀ ਹੈ ਕਿ ਸ਼ਰਾਰਤੀ ਅਨਸਰ ਕਹਿੰਦੇ ਮੋਰਚੇ ਵਿੱਚ ਜਿਹੜੇ ਨੇ ਭੇਜੇ ਗਏ ਨੇ। ਕਿਸਾਨ ਆਗੂਆਂ ਦਾ ਇਹ ਕਹਿਣਾ ਹੈਗਾ ਸਟੇਜ ਦੇ ਉੱਪਰੋਂ ਕਿ ਭਾਈ ਆਪਣੇ ਆਸੇ-ਪਾਸੇ ਧਿਆਨ ਰੱਖੋ ਕਿ ਤੁਹਾਡੇ ਨਾਲ ਕੌਣ ਤੁਰਿਆ ਫਿਰਦਾ।
ਹਾਂਜੀ, ਬਿਲਕੁਲ ਇਹ ਸਹੀ ਗੱਲ ਹੈ ਉਹਨਾਂ ਦੀ ਵੀ ਆਪਣੇ ਜਿਹੜੇ ਜਾਣੂ ਪਛਾਣੂ ਨੂੰ ਉਹਨਾਂ ਦਾ ਤਾਂ ਪਤਾ ਵਾ ਤੇ ਜਿਹੜੇ ਨਹੀਂ ਆ ਉਹਨਾਂ ਵੱਲ ਖਿਆਲ ਰੱਖੋ ਕਿ ਕੀ ਗੱਲਬਾਤ ਤੁਹਾਡੇ ਕੋਲ ਸੁਣਦੇ ਨੇ। ਬਾਕੀ ਜੋ ਇਸ ਮੁੱਦੇ ਤੇ ਅਸੀਂ ਆਏ ਆ, ਆਪਣੀ ਹੱਕਾਂ ਲੈਣ ਵਾਸਤੇ, ਆਪਣੇ ਹੱਕ ਲੈਣ ਵਾਸਤੇ ਆਏ ਆ ਤੇ ਮੋਦੀ ਸਾਹਿਬ ਨੂੰ ਦੇ ਦੇਣੇ ਚਾਹੀਦੇ ਨੇ।
ਨਾਲ ਨਾਲ ਵਿਕਰਮ। ਹੂੰ
ਸਾਡੀਆਂ ਜੋ ਫਸਲਾਂ ਦਾ ਖਰੀਦ ਮੁੱਲ ਆ ਬਿਲਕੁਲ ਸਹੀ ਹੋਣਾ ਚਾਹੀਦਾ ਤੇ ਨਹੀਂ ਜਿੱਦ ਕਰਨੀ ਚਾਹੀਦੀ।
ਹੂੰ
ਜੇ ਜਿੱਦ ਕਰਦਾ ਤੇ ਫਿਰ ਭਾਈ ਸਾਹਮਣਾ ਤੇ ਕਰਾਂਗੇ ਜ਼ਰੂਰ, ਡਟ ਕੇ ਕਰਾਂਗੇ।
ਹੂੰ
ਸਾਹਮਣਾ ਕਰਨ ਵਾਸਤੇ ਆਏ ਆ, ਇਸ ਕਰਕੇ ਉਹਨਾਂ ਨੂੰ ਵੀ ਮੰਨ ਜਾਣਾ ਚਾਹੀਦਾ।
ਹੂੰ ਹੂੰ। ਪਰ ਦੇਖਿਆ ਜਾਵੇ ਤਾਂ ਖਾਸ ਤੌਰ ਤੇ ਇਹ ਗੱਲ ਕਹੀ ਗਈ ਸੀ ਕਿ ਜਿਹੜਾ ਜੇ ਅੱਗੇ ਵਧੋਗੇ ਤਾਂ ਉਸ ਤੋਂ ਬਾਅਦ ਜਿਹੜਾ, ਕਿਉਂਕਿ ਡੀਜੀਪੀ, ਹਾਈ ਕੋਰਟ, ਜਿਹੜਾ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਨਜ਼ਰ ਅੱਜ ਦੇ ਦਿਨ ਦੇ ਉੱਪਰ, ਤੇ 11 ਵਜੇ ਜਿਵੇਂ ਵੱਜੇ ਤਾਂ ਲੋਕਾਂ ਦੇ ਵੱਲੋਂ ਅਸਲ ਦੇ ਵਿੱਚ ਕਿਸਾਨਾਂ ਨੇ ਤਾਂ ਇਹ ਕਿਹਾ ਕਿ ਚਲੋ ਚੱਲਦੇ ਹਾਂ, ਸ਼ਾਂਤਮਈ ਤਰੀਕੇ ਨਾਲ ਜਾਵਾਂਗੇ, ਪਰ ਐਨ ਜਿਵੇਂ ਬੈਰੀਕੇਡਾਂ ਕੋਲ ਪਹੁੰਚੇ ਸਾਰੇ ਤਾਂ ਨਾਲ ਦੀ ਨਾਲ ਜਿਹੜਾ ਗੋਲਿਆਂ ਦੀ ਬਰਸਾਤ ਹੋ ਜਾਂਦੀ ਤੇ ਫਿਰ ਪਿੱਛੇ ਹਟਣ ਦੇ ਲਈ ਕਿਹਾ ਜਾਂਦਾ, ਹੁਣ ਫਿਰ ਇੱਥੇ ਹੀ ਰਿਹਾ ਜਾਊਗਾ?
ਦੇਖੋ ਜੀ, ਪਿੱਛੇ ਨਹੀਂ ਹਟਾਂਗੇ।
ਹੂੰ
ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਅਸੀਂ ਗੁਰੂ ਦੇ ਸਿੱਖ ਹਾਂ, ਅਸੀਂ ਗਾਂਹ ਹੀ ਜਾਵਾਂਗੇ, ਪਿੱਛੇ ਨਹੀਂ ਮੁੜ ਕੇ ਆਵਾਂਗੇ।
ਹੂੰ ਹੂੰ
ਆਪਣੇ ਹੱਕ ਲੈਣ ਵਾਸਤੇ ਆਏ ਆ, ਉਹ ਹੱਕ ਨੂੰ ਦੇ ਦੇਣੇ, ਅਸੀਂ ਵਾਪਸ ਚੱਲ ਜਾਂਦੇ ਹਾਂ। ਅਸੀਂ ਜੇ ਥੋੜਾ ਵੀ ਅਸੀਂ ਦਿੱਲੀ ਜਾਣਾ, ਸਾਡੀਆਂ ਮੰਗਾਂ ਪੂਰੀਆਂ ਕਰ ਲਏ, ਆਪਾਂ ਵਾਪਸ ਚੱਲ ਜਾਂਦੇ ਹਾਂ।
ਤਾਂ ਬਿਲਕੁਲ ਕਿਸਾਨ ਆਗੂ ਜਿਹੜੇ ਆ ਲਗਾਤਾਰ ਕਹਿ ਰਹੇ ਆ ਕਿ ਮੋਰਚੇ ਦੇ ਵਿੱਚ ਆਸੇ-ਪਾਸੇ ਧਿਆਨ ਜ਼ਰੂਰ ਰੱਖਿਆ ਜਾਵੇ ਕਿ ਕੋਈ ਸ਼ਰਾਰਤੀ ਅਨਸਰ ਤਾਂ ਨਹੀਂ ਫਿਰਦਾ ਜਾਂ ਫਿਰ ਤੁਹਾਡੇ ਨਾਲ ਜਿਹੜਾ ਫਿਰਦਾ ਉਹ ਕੌਣ ਹੈ। ਤਾਂ ਦੱਸ ਦਈਏ ਕਿ ਲਗਾਤਾਰ ਸ਼ੰਭੂ ਮੋਰਚੇ ਤੋਂ ਕਵਰੇਜ ਤੁਹਾਨੂੰ ਲੈ ਕੇ ਆਵਾਂਗੇ ਤੇ ਨਾਲ ਜਿਹੜਾ ਕੱਲੀ ਕੱਲੀ ਅਪਡੇਟ ਜਿਹੜਾ ਉਹ ਵੀ ਦੱਸਾਂਗੇ। ਦੇਖ ਸਕਦੇ ਹੋ ਉਹਨਾਂ ਵੱਲੋਂ ਕਿਹਾ ਗਿਆ ਕਿ ਕੇਂਦਰ ਦੀਆਂ ਟੀਮਾਂ ਜਿਹੜੀਆਂ ਨੇ ਉਹ ਲਗਾਤਾਰ ਕੋਸ਼ਿਸ਼ ਕਰ ਰਹੀਆਂ ਕਿ ਮੀਟਿੰਗ ਹੋਵੇ ਤੇ ਨਾਲ ਜਿਹੜਾ ਗੱਲਬਾਤ ਦੇ ਲਈ ਕਿਹਾ ਗਿਆ ਅਜੇ ਸੱਦੇ ਜਿਹੜੇ ਆਉਣੇ ਸ਼ੁਰੂ ਹੋ ਗਏ ਨੇ। ਤਾਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਸ਼ੰਭੂ ਬਾਰਡਰ ਤੋਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇੱਥੇ ਜਿਹੜਾ ਗੱਲਬਾਤ ਵੀ ਜਿਹੜਾ ਨਾਲ ਨਾਲ ਜ਼ਰੂਰ ਕਰਦੇ ਰਹਾਂਗੇ, ਪਰ ਹੁਣੇ ਹੁਣੇ ਜਿਹੜੀ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਕੇਂਦਰ ਜਿਹੜਾ ਮੰਗਾਂ ਮੰਨਣ ਦੇ ਲਈ ਜਿਹੜਾ ਗੱਲਬਾਤ ਕਰਨ ਦੇ ਲਈ ਕੋਸ਼ਿਸ਼ ਕਰ ਰਹੀ ਹੈ ਤੇ ਨਾਲ ਹੀ ਸਮਾਂ ਮੰਗਿਆ ਜਾ ਰਿਹਾ। ਤਾਂ ਦੱਸ ਦਈਏ ਕਿ 2 ਜਾਂ 4 ਵਜੇ ਦਾ ਜਿਹੜਾ ਅਜਿਹਾ ਸਮਾਂ ਸਰਵਣ ਸਿੰਘ ਪੰਧੇਰ ਹੋਣਾ ਦੇ ਵੱਲੋਂ ਕਿਹਾ ਗਿਆ ਕਿ ਜਿਹੜਾ ਹੋ ਸਕਦਾ ਜੀ ਗੱਲਬਾਤ ਕਰਨੀ ਆ, ਪਰ ਕਿਉਂਕਿ ਹੁਣੇ ਹੁਣੇ ਜਿਹੜਾ ਇਹ ਸਟੇਜ ਦੇ ਉੱਪਰੋਂ, ਜੀ ਹਾਂ ਦੱਸ ਦਈਏ ਕਿ ਕਿਸਾਨ ਆਗੂਆਂ ਨੇ ਸਟੇਜ ਦੇ ਉੱਪਰੋਂ ਦੱਸਿਆ ਕਿ ਕੇਂਦਰ ਲਗਾਤਾਰ ਇਸ ਦੇ ਉੱਪਰ ਨਿਗਾਹ ਬਣਾਈ ਹੋਈ ਹੈ ਕੇਂਦਰ ਨੇ, ਤੇ ਨਾਲ ਜਿਹੜਾ ਕਹਿ ਰਿਹਾ ਕਿ ਮੀਟਿੰਗ ਜਿਹੜੀ ਹੈ ਉਹ ਹੋਵੇ। ਤਾਂ ਮੀਟਿੰਗ ਦੇ ਲਈ ਚਰਚਾਵਾਂ ਜਿਹੜੀਆਂ ਚੱਲਣੀਆਂ ਸ਼ੁਰੂ ਹੋ ਗਈਆਂ ਨੇ। ਤਾਂ ਦੇਖਣਾ ਹੋਊਗਾ ਕਿ ਕਦੋਂ ਮੀਟਿੰਗ ਹੁੰਦੀ ਹੈ ਜਾਂ ਫਿਰ ਨਹੀਂ ਹੁੰਦੀ। ਤਾਂ ਦੱਸ ਦਈਏ ਕਿ pro punjab tv ਤੁਸੀਂ ਦੇਖ ਰਹੇ ਹੋ ਤੇ ਕੱਲੀ ਕੱਲੀ ਅਪਡੇਟ ਜਿਹੜਾ ਤੁਹਾਨੂੰ ਸ਼ੰਭੂ ਮੋਰਚੇ ਤੋਂ ਦਿਖਾ ਰਿਹਾ, ਸ਼ੰਭੂ ਬਾਰਡਰ ਤੋਂ। ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਇਕੱਠੇ ਹੋਏ ਨੇ। 11 ਵਜੇ ਦੀ ਕਾਲ ਸੀ ਅੱਜ ਤੇ 11 ਵਜੇ ਦੀ ਕਾਲ ਤੋਂ ਪਹਿਲਾਂ ਦੇਖ ਸਕਦੇ ਹੋ ਤੁਸੀਂ ਕਿਸਾਨ ਆਗੂ ਬੋਲਦੇ ਹੋਏ ਨਜ਼ਰ ਆ ਰਹੇ ਆ। ਤਾਂ ਸਾਹਮਣੇ ਮੈਂ ਕਹੂੰਗਾ ਕਿ ਦਿਖਾਇਆ ਜਾਣ, ਦੇਖ ਸਕਦੇ ਹੋ ਸਾਹਮਣੇ ਕਿਸਾਨ ਆਗੂ ਜਿਹੜਾ ਬੋਲ ਰਹੇ ਨੇ, ਸੁਝਾਅ ਦੇ ਰਹੇ ਨੇ। ਉਹ ਕਹਿ ਰਹੇ ਨੇ ਕਿ ਜਿਹੜਾ ਹਜੇ ਇੱਥੇ ਹੀ ਰੁਕਿਆ ਜਾਵੇ ਕਿਉਂਕਿ ਫੋਨ ਆ ਰਹੇ ਨੇ। ਉਹ ਕਹਿੰਦੇ ਨੇ ਕਿ ਸਾਡੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੇਂਦਰ ਦੇ ਵੱਲੋਂ ਤੇ ਗੱਲਬਾਤ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ। ਤਾਂ ਦੇਖਣਾ ਹੋਊਗਾ ਕਿ ਕਦੋਂ ਗੱਲਬਾਤ ਹੁੰਦੀ ਹੈ, ਪਰ ਇੱਥੇ ਜਿਹੜਾ ਮੌਕੇ ਤੇ ਮੌਜੂਦ ਨੇ ਗੱਲਬਾਤ ਵੀ ਜਿਹੜਾ ਜ਼ਰੂਰ ਕਰਦੇ ਰਹਾਂਗੇ। ਦੇਖ ਸਕਦੇ ਹੋ ਸ਼ੰਭੂ ਮੋਰਚੇ ਦੇ ਉੱਪਰ ਜਿਹੜਾ ਇਸ ਵਕਤ ਅਸੀਂ ਖੜੇ ਹਾਂ ਸ਼ੰਭੂ ਬਾਰਡਰ ਦੇ ਉੱਪਰ ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਪੂਰੇ ਜੋਸ਼ ਦੇ ਵਿੱਚ ਨੇ। ਤਾਂ ਬਾਈ ਜੀ, ਕਿਵੇਂ ਦੇਖਦੇ ਹੋ ਜਿਵੇਂ ਹੁਣੀ ਕਿਸਾਨ ਆਗੂਆਂ ਦੇ ਵੱਲੋਂ ਕਿਹਾ ਗਿਆ ਹੈ ਕਿ ਕੇਂਦਰ ਦੇ ਵੱਲੋਂ ਫੋਨ ਆ ਰਹੇ ਨੇ ਕਿ ਸਾਡੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ?
ਜੇ ਗੱਲਬਾਤ ਕਰ ਲੇਗਾ ਮੋਦੀ ਸਾਹਿਬ ਤੇ ਵਧੀਆ ਰਹੇਗਾ, ਨਹੀਂ ਤਾਂ ਦਿੱਲੀ ਤੇ ਜਾਵਾਂਗੇ ਜੀ।
ਹੂੰ ਹੂੰ
ਦਿੱਲੀ ਜਾਣ ਵਾਸਤੇ ਘਰੋਂ ਆਏ ਆ, ਜਾਵਾਂਗੇ।
ਹੂੰ
ਗਰੰਟੀ ਕਾਨੂੰਨ ਐਮਐਸਪੀ ਦਾ, ਜੋ ਸਾਡੀਆਂ ਮੰਗਾਂ ਨੇ ਜਿੰਨੀਆਂ ਵੀ ਹੈਗੀਆਂ ਸਾਰੀਆਂ ਪੂਰੀਆਂ ਕਰਕੇ ਜਾਵਾਂਗੇ ਜੀ।
ਹੂੰ ਹੂੰ ਹੂੰ
ਇਦਾਂ ਅਸੀਂ ਸੁੱਕੇ ਜਾਣ ਵਾਲੇ ਹੈ ਨਹੀਂਗੇ।
ਹੂੰ
ਮੰਨ ਜੇਗਾ ਤਾਂ ਠੀਕ ਆ, ਮੰਨਣਾ ਪੈਣਾ ਨੂੰ, ਅੱਜ ਮੰਨ ਜੇ ਕੱਲ ਮੰਨ ਜੇ, ਮੰਨੇਗਾ ਤਾਂ ਵਧੀਆ ਰਹੇਗਾ।
ਹੂੰ ਹੂੰ ਹਾਲਾਂਕਿ 11 ਵਜੇ ਦੀ ਕਾਲ ਸੀ, 11 ਵਜੇ ਜਾਣਾ ਸੀ, ਪਰ ਜਿਵੇਂ 11 ਵੱਜਦੇ ਆ ਤਾਂ ਉਧਰਲੇ ਪਾਸਿਓਂ ਅਥਰੂ ਗੈਸ ਦੇ ਗੋਲੇ ਲਗਾਤਾਰ ਸ਼ੁਰੂ ਹੋ ਜਾਂਦੇ ਨੇ। ਹਾਲਾਂਕਿ ਕਿਸਾਨ ਆਗੂਆਂ ਨੇ ਫੇਰ ਕਿਹਾ ਕਿ ਹਜੇ ਰੁਕ ਜਾਓ ਕਿਉਂਕਿ ਪਿੱਛੋਂ ਕੋਈ ਜਿਹੜਾ ਗੱਲਬਾਤ ਕਰਨ ਦੇ ਲਈ ਕੋਸ਼ਿਸ਼ ਹੋ ਰਹੀ ਹੈ ਕਿ 2 ਜਾਂ 4 ਵਜੇ ਦੇ ਵਿੱਚ ਵਿੱਚ ਕੋਈ ਸਮਾਂ ਜਿਹੜਾ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਰੱਖਿਆ ਜਾਵੇ।
ਅਸੀਂ ਵੀ ਚਾਹੁੰਦੇ ਆ ਵੀ ਗੱਲਬਾਤ ਨਾਲ ਜਿਹੜਾ ਇਹ ਨਿਪਟਾਰਾ ਹੋ ਜੇ। ਜੇ ਗੱਲਬਾਤ ਨਹੀਂ ਕਰਦੇ ਤਾਂ ਜਾਂ ਏਦਾਂ ਗੋਲੇ ਮਾਰ ਕੇ ਸਾਨੂੰ ਡਰਾਉਣਾ ਚਾਹੁੰਦੇ ਆ, ਡਰਨ ਵਾਲੇ ਹੈ ਨਹੀਂਗੇ।
ਹੂੰ ਹੂੰ ਹੂੰ
ਇਹ ਪੰਜਾਬ ਆ, ਇੰਨੇ ਛੋਟੇ ਮੋਟੇ ਬੰਬਾਬਾਰੀ ਤੋਂ ਆਪਾਂ ਡਰਨ ਵਾਲੇ ਹੈ ਨਹੀਂਗੇ।
ਹੂੰ
ਅਸੀਂ ਜੋ ਆ ਅੱਗੇ ਵਧਾਂਗੇ। ਜੇ ਸਾਨੂੰ ਕਾਲ ਮਿਲ ਗਈ, ਸਾਡੇ ਕਿਸਾਨ ਮੋਹਤਬਰ ਜਿੱਦਾਂ ਵੀ ਕਹਿਣਗੇ, ਜਦੋਂ ਸਾਨੂੰ ਇਸ਼ਾਰਾ ਕਰਨਗੇ, ਅਸੀਂ ਛਾਲਾਂ ਮਾਰਦੇ ਅੱਗੇ ਨੂੰ ਜਾਵਾਂਗੇ ਜੀ।
ਹੂੰ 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 ਤੇ ਦੂਜੇ ਪਾਸੇ ਇੱਕ ਹੋਰ ਗੱਲ ਜਿਹੜੀ ਹੈ ਕਹੀ ਜਾ ਰਹੀ ਹੈ ਕਿ ਸ਼ਰਾਰਤੀ ਅਨਸਰ ਕਹਿੰਦੇ ਮੋਰਚੇ ਵਿੱਚ ਜਿਹੜੇ ਨੇ ਭੇਜੇ ਗਏ ਨੇ। ਕਿਸਾਨ ਆਗੂਆਂ ਦਾ ਇਹ ਕਹਿਣਾ ਹੈਗਾ ਸਟੇਜ ਦੇ ਉੱਪਰੋਂ ਕਿ ਭਾਈ ਆਪਣੇ ਆਸੇ-ਪਾਸੇ ਧਿਆਨ ਰੱਖੋ ਕਿ ਤੁਹਾਡੇ ਨਾਲ ਕੌਣ ਤੁਰਿਆ ਫਿਰਦਾ।
ਹਾਂਜੀ, ਬਿਲਕੁਲ ਇਹ ਸਹੀ ਗੱਲ ਹੈ ਉਹਨਾਂ ਦੀ ਵੀ ਆਪਣੇ ਜਿਹੜੇ ਜਾਣੂ ਪਛਾਣੂ ਨੂੰ ਉਹਨਾਂ ਦਾ ਤਾਂ ਪਤਾ ਵਾ ਤੇ ਜਿਹੜੇ ਨਹੀਂ ਆ ਉਹਨਾਂ ਵੱਲ ਖਿਆਲ ਰੱਖੋ ਕਿ ਕੀ ਗੱਲਬਾਤ ਤੁਹਾਡੇ ਕੋਲ ਸੁਣਦੇ ਨੇ। ਬਾਕੀ ਜੋ ਇਸ ਮੁੱਦੇ ਤੇ ਅਸੀਂ ਆਏ ਆ, ਆਪਣੀ ਹੱਕਾਂ ਲੈਣ ਵਾਸਤੇ, ਆਪਣੇ ਹੱਕ ਲੈਣ ਵਾਸਤੇ ਆਏ ਆ ਤੇ ਮੋਦੀ ਸਾਹਿਬ ਨੂੰ ਦੇ ਦੇਣੇ ਚਾਹੀਦੇ ਨੇ।
ਹੂੰ
ਸਾਡੀਆਂ ਜੋ ਫਸਲਾਂ ਦਾ ਖਰੀਦ ਮੁੱਲ ਆ ਬਿਲਕੁਲ ਸਹੀ ਹੋਣਾ ਚਾਹੀਦਾ ਤੇ ਨਹੀਂ ਜਿੱਦ ਕਰਨੀ ਚਾਹੀਦੀ।
ਹੂੰ
ਜੇ ਜਿੱਦ ਕਰਦਾ ਤੇ ਫਿਰ ਭਾਈ ਸਾਹਮਣਾ ਤੇ ਕਰਾਂਗੇ, ਜ਼ਰੂਰ ਡਟ ਕੇ ਕਰਾਂਗੇ।
ਹੂੰ
ਸਾਹਮਣਾ ਕਰਨ ਵਾਸਤੇ ਆਏ ਆ,
ਹੂੰ
ਇਸ ਕਰਕੇ ਉਹਨਾਂ ਨੂੰ ਵੀ ਮੰਨ ਜਾਣਾ ਚਾਹੀਦਾ।
ਹੂੰ ਪਰ ਦੇਖਿਆ ਜਾਵੇ ਤਾਂ ਖਾਸ ਤੌਰ ਤੇ ਇਹ ਗੱਲ ਕਹੀ ਗਈ ਸੀ ਕਿ ਜਿਹੜਾ ਜੇ ਅੱਗੇ ਵਧੋਗੇ ਤਾਂ ਉਸ ਤੋਂ ਬਾਅਦ ਜਿਹੜਾ, ਕਿਉਂਕਿ ਡੀਜੀਪੀ, ਹਾਈ ਕੋਰਟ, ਜਿਹੜਾ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਨਜ਼ਰ ਅੱਜ ਦੇ ਦਿਨ ਦੇ ਉੱਪਰ, ਤੇ 11 ਵਜੇ ਜਿਵੇਂ ਵੱਜੇ ਤਾਂ ਲੋਕਾਂ ਦੇ ਵੱਲੋਂ ਅਸਲ ਦੇ ਵਿੱਚ ਕਿਸਾਨਾਂ ਨੇ ਤਾਂ ਇਹ ਕਿਹਾ ਕਿ ਚਲੋ ਚੱਲਦੇ ਹਾਂ, ਸ਼ਾਂਤਮਈ ਤਰੀਕੇ ਨਾਲ ਜਾਵਾਂਗੇ, ਪਰ ਐਨ ਜਿਵੇਂ ਬੈਰੀਕੇਡਾਂ ਕੋਲ ਪਹੁੰਚੇ ਸਾਰੇ ਤਾਂ ਨਾਲ ਦੀ ਨਾਲ ਜਿਹੜਾ ਗੋਲਿਆਂ ਦੀ ਬਰਸਾਤ ਹੋ ਜਾਂਦੀ ਹੈ ਤੇ ਫਿਰ ਪਿੱਛੇ ਹਟਣ ਦੇ ਲਈ ਕਿਹਾ ਜਾਂਦਾ। ਹੁਣ ਫਿਰ ਇੱਥੇ ਹੀ ਰਹਿ ਜਾਊਗਾ।
ਦੇਖੋ ਜੀ, ਪਿੱਛੇ ਨਹੀਂ ਹਟਾਂਗੇ।
ਹੂੰ
ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਅਸੀਂ ਗੁਰੂ ਦੇ ਸਿੱਖ ਆਂ, ਅਸੀਂ ਗਾਂਹ ਹੀ ਜਾਵਾਂਗੇ, ਪਿੱਛੇ ਨਹੀਂ ਮੁੜ ਕੇ ਆਵਾਂਗੇ।
ਹੂੰ ਹੂੰ
ਆਪਣੇ ਹੱਕ ਲੈਣ ਵਾਸਤੇ ਆਏ ਆ, ਉਹ ਹੱਕ ਨੂੰ ਦੇ ਦੇਣੇ, ਅਸੀਂ ਵਾਪਸ ਚੱਲ ਜਾਂਦੇ ਹਾਂ। ਅਸੀਂ ਜੇ ਥੋੜਾ ਵੀ ਅਸੀਂ ਦਿੱਲੀ ਜਾਣਾ, ਸਾਡੀਆਂ ਮੰਗਾਂ ਪੂਰੀਆਂ ਕਰ ਲਏ, ਆਪਾਂ ਵਾਪਸ ਚੱਲ ਜਾਂਦੇ ਹਾਂ।
ਤਾਂ ਬਿਲਕੁਲ ਕਿਸਾਨ ਆਗੂ ਜਿਹੜੇ ਆ ਲਗਾਤਾਰ ਕਹਿ ਰਹੇ ਆ ਕਿ ਮੋਰਚੇ ਦੇ ਵਿੱਚ ਆਸੇ-ਪਾਸੇ ਧਿਆਨ ਜ਼ਰੂਰ ਰੱਖਿਆ ਜਾਵੇ ਕਿ ਕੋਈ ਸ਼ਰਾਰਤੀ ਅਨਸਰ ਤਾਂ ਨਹੀਂ ਫਿਰਦਾ ਜਾਂ ਫਿਰ ਤੁਹਾਡੇ ਨਾਲ ਜਿਹੜਾ ਫਿਰਦਾ ਉਹ ਕੌਣ ਹੈ। ਤਾਂ ਦੱਸ ਦਈਏ ਕਿ ਲਗਾਤਾਰ ਸ਼ੰਭੂ ਮੋਰਚੇ ਤੋਂ ਕਵਰੇਜ।